ਲੋਕ ਸਵਾਰ ਸੀ, ਦੋ ਸੌ ਤੀਹ ਯਾਤਰੀ ਤੇ ਬਾਰਾਂ ਕਰੂ ਮੈਂਬਰ। ਉਸ ਦੀ ਹੁਣ ਸੀਸੀਟੀਵੀ ਤਸਵੀਰ ਸਾਹਮਣੇ ਆ ਗਈ ਹੈ। ਪਹਿਲਾਂ ਇੱਕ ਤਸਵੀਰ ਵਾਇਰਲ ਹੋ ਰਹੀ ਸੀ ਜਿਸ ਦੇ ਵਿੱਚ ਇੱਕ ਮੋਬਾਈਲ ਫੋਨ ਦੇ ਵਿੱਚ ਉਹ ਤਸਵੀਰਾਂ ਕੈਦ ਹੋਈਆਂ ਸਨ, ਪਰ ਹੁਣ ਸੀਸੀਟੀਵੀ ਤਸਵੀਰ ਸਾਹਮਣੇ ਆ ਗਈ ਹੈ ਜੋ ਉਡਾਨ ਤੋਂ ਬਾਅਦ ਦੋ ਮਿੰਟ ਦੇ ਅੰਦਰ ਅੰਦਰ ਹੀ ਇਹ ਜਹਾਜ਼ ਆਪਣੀ ਲੈ ਨਹੀਂ ਫੜਦਾ ਤੇ ਉਸ ਤੋਂ ਬਾਅਦ ਰਿਹਾਇਸ਼ੀ ਇਲਾਕੇ ਦੇ ਵਿੱਚ ਜਾ ਕੇ ਉਹ ਕ੍ਰੈਸ਼ ਹੋ ਜਾਂਦਾ। ਤੁਸੀਂ ਇਹ ਤਸਵੀਰ ਦੇਖ ਰਹੇ ਹੋ, ਜਦੋਂ ਇਹ ਰਨਵੇ ਤੋਂ ਉੱਡਦਾ ਹੈ ਤੇ ਉਸ ਤੋਂ ਬਾਅਦ ਉੱਪਰ ਦੀ ਜਾਣ ਦੀ ਥਾਂ ਥੱਲੇ ਨੂੰ ਜਾਂਦਾ ਤੇ ਜਿਵੇਂ ਹੀ ਇਹ ਅੱਖਾਂ ਤੋਂ ਯਾਨੀ ਸੀਸੀਟੀਵੀ ਤੋਂ ਪਰੇ ਹੁੰਦਾ, ਉਸ ਤੋਂ ਬਾਅਦ ਅਚਾਨਕ ਅਸਮਾਨ ਦੇ ਵਿੱਚ ਇੰਨਾ ਇੰਨੀ ਅੱਗ ਤੇ ਇੰਨਾ ਧੂੰਆਂ ਉੱਠਦਾ ਹੈ ਜਿਵੇਂ ਕੋਈ ਵੱਡਾ ਬੰਬ ਬਲਾਸਟ, ਜਿਵੇਂ ਕਿਸੇ ਨੇ ਕੋਈ ਕੋਈ ਮਿਜ਼ਾਈਲ ਉੱਥੇ ਬਲਾਸਟ ਹੋ ਗਈ ਹੋਵੇ, ਕੁਝ ਇਸ ਤਰ੍ਹਾਂ ਦਾ ਧੂੰਆਂ ਉੱਠਦਾ ਹੈ। ਤੇ ਇਹ ਤਸਵੀਰ ਸਾਹਮਣੇ ਆਈ ਹੈ। ਇਹ ਤਸਵੀਰ ਉਸੇ ਰਨਵੇ ਦੀ ਹੈ ਜਿਸ ਰਨਵੇ ਤੋਂ ਇਹ ਏਅਰ ਇੰਡੀਆ ਦਾ ਜਹਾਜ਼ ਅਹਿਮਦਾਬਾਦ ਤੋਂ ਲੰਡਨ ਦੇ ਗੈਟਵਿਕ ਏਅਰਪੋਰਟ ਦੇ ਲਈ ਉਡਾਨ ਭਰਦਾ ਹੈ। ਉਡਾਨ ਭਰਦੇ ਹੀ ਇਹ ਖਬਰ ਆਉਂਦੀ ਹੈ ਕਿ ਪਾਇਲਟ, ਜੋ ਕਿ ਉਸ ਜਹਾਜ਼ ਦੇ ਸੀਨੀਅਰ ਪਾਇਲਟ ਸੀ ਸੁਮੀਤ ਸਬਰਵਾਲ, ਉਹਨਾਂ ਨੇ ਏਅਰ ਕੰਟਰੋਲ ਰੂਮ ਨੂੰ ਮੈਸੇਜ ਭੇਜਿਆ ਮੇਡੇ। ਮੇਡੇ ਉਹੀ ਹੁੰਦਾ ਹੈ ਜਦੋਂ ਕੋਈ ਤਕਨੀਕੀ ਖਰਾਬੀ ਹੁੰਦੀ ਹੈ, ਜਦੋਂ ਖਤਰਾ ਹੁੰਦਾ ਹੈ, ਉਦੋਂ ਮੇਡੇ ਤਿੰਨ ਵਾਰ ਕਿਹਾ ਜਾਂਦਾ ਹੈ ਕੰਟਰੋਲ ਰੂਮ ਨੂੰ। ਉਸ ਤੋਂ ਬਾਅਦ ਕੰਟਰੋਲ ਰੂਮ ਉਸ ਦੇ ਉੱਪਰ ਕੋਈ ਐਕਸ਼ਨ ਕਰਦਾ ਹੈ। ਪਰ ਇਸ ਸੀਸੀਟੀਵੀ ਤਸਵੀਰ ਦੇ ਵਿੱਚ ਦਿਖਾਈ ਦੇ ਰਿਹਾ ਹੈ ਕਿ ਮੇਡੇ ਦੀ ਕਾਲ ਦੇਣ ਤੋਂ ਬਾਅਦ ਕੰਟਰੋਲ ਰੂਮ ਕੁਝ ਸਮਝ ਪਾਉਂਦਾ, ਉਸ ਤੋਂ ਪਹਿਲਾਂ ਹੀ ਇਹ ਜਹਾਜ਼ ਅੱਖਾਂ ਤੋਂ ਓਝਲ ਹੋ ਜਾਂਦਾ ਤੇ ਉਸ ਤੋਂ ਬਾਅਦ ਅਸਮਾਨ ਦੇ ਵਿੱਚ ਕਾਲਾ ਧੂੰਆਂ ਤੇ ਅੱਗ ਜਦੋਂ ਉੱਠਦੀ ਹੈ, ਪੂਰਾ ਅਹਿਮਦਾਬਾਦ ਸਕਤੇ ਦੇ ਵਿੱਚ ਆ ਜਾਂਦਾ ਹੈ। ਉਸ ਤੋਂ ਬਾਅਦ ਜਦੋਂ ਇਹ ਜਹਾਜ਼ ਕ੍ਰੈਸ਼ ਹੋਇਆ, ਸੀਸੀਟੀਵੀ ਤਸਵੀਰ ਤੁਸੀਂ ਦੇਖੀ, ਕ੍ਰੈਸ਼ ਤੋਂ ਬਾਅਦ ਇਹ ਜੋ ਮੰਜ਼ਰ ਬਣਿਆ ਉਹ ਦਿਲ ਦਹਿਲਾ ਦੇਣ ਵਾਲਾ ਹੈ। ਪੂਰੀ ਦੁਨੀਆ ਦੇ ਵਿੱਚ ਇਹਨਾਂ ਤਸਵੀਰਾਂ ਦੀ ਚਰਚਾ ਹੋ ਰਹੀ ਹੈ ਕਿਉਂਕਿ ਇਹ ਜਹਾਜ਼ ਸਭ ਤੋਂ ਪਹਿਲਾਂ ਟਕਰਾਇਆ ਕਿਸ ਨਾਲ? ਉਹ ਬਿਲਡਿੰਗ ਸੀ ਐਮਬੀਬੀਐਸ ਡਾਕਟਰਾਂ ਦੇ ਹੋਸਟਲ ਦੀ। ਹੋਸਟਲ ਦੇ ਉੱਪਰ ਜਦੋਂ ਇਹ ਟਕਰਾਇਆ ਤਾਂ ਪੂਰੇ ਹੋਸਟਲ ਨੂੰ ਅੱਗ ਦੀ ਚਪੇਟ ਵਿੱਚ ਲੈ ਲਿਆ। ਆਲੇ ਦੁਆਲੇ ਜਿੰਨੀਆਂ ਵੀ ਬਿਲਡਿੰਗਾਂ ਸੀ ਸਾਰੀਆਂ ਹੀ ਅੱਗ ਦੀ ਚਪੇਟ ਦੇ ਵਿੱਚ ਆ ਗਈਆਂ। ਕਈ ਸੌ ਮੀਟਰ ਤੱਕ ਇਸ ਹਾਦਸੇ ਤੋਂ ਬਾਅਦ, ਇਸ ਜਹਾਜ਼ ਕ੍ਰੈਸ਼ ਹੋਣ ਤੋਂ ਬਾਅਦ ਇਸ ਦਾ ਇੰਪੈਕਟ ਦੇਖਣ ਨੂੰ ਮਿਲਿਆ। ਖਬਰਾਂ ਇਹ ਵੀ ਆਈਆਂ ਕਿ ਸੜਕ ਤੇ ਤੁਰਦੇ ਬੰਦੇ ਵੀ ਇੱਕ ਮੋਮ ਜਾਮੇ ਵਾਂਗ ਪਿਘਲ ਗਏ। ਬਹੁਤ ਸਾਰੀਆਂ ਚੀਜ਼ਾਂ ਅਜਿਹੀਆਂ ਸਨ ਜੋ ਉੱਥੇ ਖੜੀਆਂ ਹੀ ਸੜ ਗਈਆਂ। ਇਹ ਇਹ ਵੀ ਖਬਰ ਆਈ ਕਿ ਜਦੋਂ ਹੀ ਇਹ ਕ੍ਰੈਸ਼ ਹੋਇਆ ਉੱਥੇ ਜੋ ਦਰਖਤ ਲੱਗੇ ਸੀ ਉਹ ਵੀ ਸੜ ਗਏ, ਜੜ ਤੋਂ ਪੱਟੇ ਗਏ। ਤਾਂ ਸੋਚੋ ਜੋ ਲੋਕ ਜਹਾਜ਼ ਵਿੱਚ ਬੈਠੇ ਹੋਣਗੇ, ਸੋਚੋ ਜੋ ਲੋਕ ਉਸ ਹੋਸਟਲ ਦੇ ਵਿੱਚ ਹੋਣਗੇ, ਸੋਚੋ ਜੋ ਲੋਕ ਉਹਨਾਂ ਇਮਾਰਤਾਂ ਦੇ ਵਿੱਚ ਹੋਣਗੇ, ਜੋ ਲੋਕ ਸੜਕ ਤੇ ਜਾ ਰਹੇ ਹੋਣਗੇ, ਉਹਨਾਂ ਦਾ ਕੀ ਹਾਲ ਹੋਇਆ ਹੋਵੇਗਾ। ਹੁਣ ਤੱਕ ਦੋ ਸੌ ਤੋਂ ਵੱਧ ਮੌਤਾਂ ਦੀ ਪੁਸ਼ਟੀ ਹੋ ਚੁੱਕੀ ਹੈ ਤੇ ਇਸ ਘਟਨਾ ਦੇ ਵਿੱਚ ਕਿਹਾ ਜਾ ਰਿਹਾ ਹੈ ਕਿ ਇੱਕ ਯਾਤਰੀ ਦੀ ਜਾਨ ਬਚ ਗਈ ਹੈ। ਕਈ ਖਬਰਾਂ ਇਹ ਵੀ ਨੇ ਕਿ ਦੋ ਯਾਤਰੀਆਂ ਦੀ ਜਾਨ ਬਚੀ ਹੈ, ਪਰ ਵੱਡੇ ਪੱਧਰ ਤੇ ਮੌਤਾਂ ਹੋਈਆਂ ਨੇ। ਇਹ ਮੌਤਾਂ ਹਸਪਤਾਲ ਇਹ ਹਸਪਤਾਲ ਪਹੁੰਚਣ ਵੇਲੇ ਵੀ ਹੋਈਆਂ ਤੇ ਜਹਾਜ਼ ਦੇ ਵਿੱਚ ਜੋ ਲੋਕ ਬੈਠੇ ਸੀ ਉਹ ਕ੍ਰੈਸ਼ ਤੋਂ ਬਾਅਦ ਤਾਂ ਹੋਈਆਂ ਨੇ। ਇਹ ਤਸਵੀਰ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਕੁਮਾਰ ਰਮੇਸ਼ ਇਸ ਯਾਤਰੀ ਦਾ ਨਾਮ ਹੈ।
ਕੁਮਾਰ ਰਮੇਸ਼ ਯੂਕੇ ਦੇ ਸਿਟੀਜ਼ਨ ਦੱਸੇ ਜਾ ਰਹੇ ਨੇ, ਜਿਨ੍ਹਾਂ ਨੇ ਅਹਿਮਦਾਬਾਦ ਤੋਂ ਉਡਾਨ ਭਰੀ ਸੀ ਇਸ ਜਹਾਜ਼ ਦੇ ਵਿੱਚ ਤੇ ਇਹਨਾਂ ਦੀ ਜਾਨ ਬਚ ਗਈ ਹੈ। ਇਹ ਇਕਲੌਤੇ ਇਹਨਾਂ ਦੀ ਤਸਵੀਰ ਜਿਨ੍ਹਾਂ ਦੇ ਸਾਹਮਣੇ ਆਈ ਹੈ, ਇਕਲੌਤੇ ਯਾਤਰੀ ਨੇ ਜੋ ਇਸ ਜਹਾਜ਼ ਦੇ ਅੰਦਰੋਂ ਬਚੇ ਨੇ। ਤਾਂ ਤੁਹਾਨੂੰ ਦੱਸੀਏ ਕਿ ਅਹਿਮਦਾਬਾਦ ਏਅਰਪੋਰਟ ਤੋਂ ਜਦੋਂ ਗੈਟਵਿਕ ਏਅਰ ਗੈਟਵਿਕ ਏਅਰਪੋਰਟ ਦੇ ਲਈ ਇਸ ਜਹਾਜ਼ ਨੇ ਉਡਾਨ ਭਰੀ, ਜਦੋਂ ਹਾਦਸਾਗ੍ਰਸਤ ਹੋਇਆ ਤਾਂ ਜਾਣਕਾਰੀ ਮਿਲੀ ਕਿ ਜੋ ਇਹ ਤੁਸੀਂ ਦੇਖ ਰਹੇ ਹੋ ਕਿ ਇਹਨਾਂ ਦਾ ਨਾਮ ਵੀ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਰਮੇਸ਼ ਕੁਮਾਰ ਵਿਸ਼ਵਾਸ ਇਹਨਾਂ ਦਾ ਨਾਮ ਹੈ ਤੇ ਇਹਨਾਂ ਦੀ ਜੋ ਸੀਟ ਨੰਬਰ ਹੈ ਗਿਆਰਾਂ ਏ, ਇਸ ਤੇ ਇਹ ਬੈਠੇ ਹੋਏ ਸੀ। ਇਸ ਤੋਂ ਬਾਅਦ ਜਦੋਂ ਇਹ ਸਾਰਾ ਸਾਰੀ ਘਟਨਾ ਵਾਪਰੀ, ਮੰਦਭਾਗੀ ਘਟਨਾ ਵਾਪਰੀ, ਪਰ ਇਹਨਾਂ ਦੀ ਕਿਸਮਤ ਚੰਗੀ ਸੀ ਕਿ ਇਹ ਬਚ ਗਏ। ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ। ਅਸੀਂ ਕਵਾਂਗੇ ਕਿ ਇਹ ਮੁੜ ਕੇ ਜੋ ਫੁੱਲ ਫਰੇਮ ਤਸਵੀਰ ਦਿਖਾਈ ਜਾਵੇ, ਜੋ ਰਨਵੇ ਤੋਂ ਇਹ ਜਹਾਜ਼ ਉਡਾਰੀ ਭਰਦਾ ਹੈ ਇਸ ਉਮੀਦ ਨਾਲ ਕਿ ਇਹ ਅਸਮਾਨ ਦੇ ਵਿੱਚ ਉੱਡੇਗਾ ਤੇ ਆਪਣੀ ਤੈਅ ਜੋ ਡੈਸਟੀਨੇਸ਼ਨ ਉੱਥੇ ਪਹੁੰਚੇਗਾ, ਪਰ ਕਿਸਮਤ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਜਾਂ ਪਾਇਲਟ ਨੇ ਖਤਰੇ ਦਾ ਐਲਾਨ ਕਰ ਦਿੱਤਾ, ਏਟੀਸੀ ਕੰਟਰੋਲ ਰੂਮ, ਜੋ ਏਅਰ ਟ੍ਰੈਫਿਕ ਕੰਟਰੋਲ ਰੂਮ ਹੈ, ਉਸ ਨੂੰ ਮੇਡੇ ਦੀ ਕਾਲ ਦਿੱਤੀ, ਯਾਨੀ ਕਿ ਐਮਰਜੈਂਸੀ ਦੀ ਕਾਲ ਦਿੱਤੀ। ਪਰ ਜਿਵੇਂ ਹੀ ਕੰਟਰੋਲ ਰੂਮ ਕੁਝ ਸਮਝ ਪਾਉਂਦਾ, ਇਹ ਜਹਾਜ਼ ਅੱਖਾਂ ਦੇ ਸਾਹਮਣੇ ਹੀ ਬਲਾਸਟ ਹੋ ਜਾਂਦਾ। ਸੀਸੀਟੀਵੀ ਤਸਵੀਰਾਂ ਸਾਫ਼-ਸਾਫ਼ ਇਸ ਤਸਵੀਰ ਨੂੰ ਦਿਖਾ ਰਹੀਆਂ ਨੇ। ਉਸ ਤੋਂ ਬਾਅਦ ਇੱਕ ਤਸਵੀਰ ਤੁਹਾਨੂੰ ਹੋਰ ਦਿਖਾਈਏ, ਜੋ ਤਸਵੀਰਾਂ ਅਹਿਮਦਾਬਾਦ ਸ਼ਹਿਰ ਦੇ ਵਿੱਚ ਜਦੋਂ ਇਹ ਤਸਵੀਰਾਂ ਸਾਹਮਣੇ ਆਈਆਂ ਇਸ ਬਲਾਸਟ ਤੋਂ ਬਾਅਦ। ਇਹ ਤਸਵੀਰਾਂ ਕਿੰਨੀਆਂ ਖਤਰਨਾਕ ਨੇ, ਕਿੰਨੀਆਂ ਡਰਾਉਣੀਆਂ ਨੇ ਕਿ ਜੋ ਜਹਾਜ਼ ਦਾ ਮਲਬਾ ਸੀ ਉਸ ਨੂੰ ਤਾਂ ਉਸ ਤੇ ਅੱਗ ਲੱਗੀ ਹੋਈ ਸੀ, ਉਸ ਨੂੰ ਬੁਝਾਉਣਾ ਹੀ ਬੁਝਾਉਣਾ ਸੀ, ਪਰ ਆਲੇ ਦੁਆਲੇ ਦੀਆਂ ਜੋ ਇਮਾਰਤਾਂ ਨੇ ਉਹਨਾਂ ਇਮਾਰਤਾਂ ਨੂੰ ਇੰਨਾ ਨੁਕਸਾਨ ਪਹੁੰਚਿਆ ਕਿ ਫਾਇਰ ਬ੍ਰਿਗੇਡ ਦੀਆਂ ਜੋ ਟੀਮਾਂ ਨੇ ਉਹ ਕਈ ਘੰਟੇ ਤੱਕ, ਫਾਇਰ ਫਾਈਟਰ ਜੋ ਸੀ ਕਈ ਘੰਟੇ ਤੱਕ ਇਹ ਅੱਗ ਨੂੰ ਬੁਝਾਉਣ ਦੇ ਵਿੱਚ ਲੱਗੇ ਰਹੇ। ਤਾਂ ਦੋ ਤਰ੍ਹਾਂ ਦਾ ਸੰਕਟ ਪ੍ਰਸ਼ਾਸਨ ਦੇ ਸਾਹਮਣੇ ਆ ਗਿਆ। ਪਹਿਲਾ ਸੰਕਟ ਕਿ ਜੋ ਜਹਾਜ਼ ਕ੍ਰੈਸ਼ ਹੋਇਆ ਉਸ ਦੇ ਵਿੱਚ ਰੈਸਕਿਊ ਆਪਰੇਸ਼ਨ ਚਲਾਉਣਾ। ਦੂਜਾ ਸੰਕਟ ਇਹ ਕਿ ਆਲੇ ਦੁਆਲੇ ਜਿੱਥੇ ਕ੍ਰੈਸ਼ ਹੋਇਆ ਉਹ ਰਿਹਾਇਸ਼ੀ ਇਲਾਕਾ ਸੀ, ਦਫ਼ਤਰ ਸਨ ਤੇ ਹੋਸਟਲ ਸੀ ਡਾਕਟਰਾਂ ਦਾ, ਉੱਥੇ ਜਿਨ੍ਹਾਂ ਲੋਕਾਂ ਨੂੰ ਨੁਕਸਾਨ ਹੋਇਆ ਉਹਨਾਂ ਨੂੰ ਵੀ ਬਚਾਉਣਾ। ਤਾਂ ਇਹ ਪ੍ਰਸ਼ਾਸਨ ਦੇ ਲਈ ਵੱਡੀ ਚੁਣੌਤੀ ਨਿਕਲ ਕੇ ਸਾਹਮਣੇ ਆਈ। ਤੁਸੀਂ ਤੇ ਇੱਕ ਦਰਖਤ ਦੇ ਰਹੇ ਹੋ, ਦੇਖ ਰਹੇ ਹੋ, ਜਦੋਂ ਇਹ ਕ੍ਰੈਸ਼ ਹੋਇਆ ਤੇ ਦਰਖਤ ਵੀ ਜੜੋਂ ਪੁੱਟਿਆ ਗਿਆ। ਤਾਂ ਸੋਚੋ ਕਿੰਨਾ ਭਿਆਨਕ ਇਹ ਹਾਦਸਾ ਸੀ। ਜੋ ਲੋਕ ਇਸ ਦੇ ਵਿੱਚ ਮਾਰੇ ਗਏ ਉਹਨਾਂ ਦੀਆਂ ਲਾਸ਼ਾਂ ਵੀ ਪਛਾਣੀਆਂ ਨਹੀਂ ਜਾ ਰਹੀਆਂ। ਸਰਕਾਰ ਕਹਿ ਚੁੱਕੀ ਹੈ ਕਿ ਜਿਨ੍ਹਾਂ ਦੀ ਮੌਤ ਹੋਈ ਹੈ ਉਹਨਾਂ ਦੀ ਪਛਾਣ ਕਿਵੇਂ ਕੀਤੀ ਜਾਏਗੀ। ਤਾਂ ਪਛਾਣ ਕਰਨ ਦਾ ਇੱਕੋ ਇੱਕ ਤਰੀਕਾ ਲੱਭਿਆ ਗਿਆ, ਡੀਐਨਏ ਟੈਸਟ ਕਰਾਇਆ ਜਾਏਗਾ ਕਿ ਕੌਣ ਕਿਸ ਦਾ ਰਿਸ਼ਤੇਦਾਰ ਹੈ। ਇਸ ਤੋਂ ਬਾਅਦ ਇੱਕ ਹੋਰ ਖਬਰ ਆਈ, ਕਿਉਂਕਿ ਏਅਰ ਇੰਡੀਆ ਟਾਟਾ ਗਰੁੱਪ ਵੱਲੋਂ ਸੰਚਾਲਿਤ ਕੀਤੀ ਜਾਂਦੀ ਹੈ। ਟਾਟਾ ਗਰੁੱਪ ਨੇ ਇਸ ਦੇ ਉੱਪਰ ਦੁੱਖ ਜ਼ਾਹਿਰ ਕਰਦੇ ਹੋਏ ਮ੍ਰਿਤਕਾਂ ਦੇ ਪਰਿਵਾਰਾਂ ਨੂੰ ਇੱਕ ਇੱਕ ਕਰੋੜ ਰੁਪਏ ਦੀ ਜੋ ਮੁਆਵਜ਼ਾ ਰਾਸ਼ੀ ਹੈ ਉਸ ਦਾ ਐਲਾਨ ਕੀਤਾ ਹੈ। ਪਰ ਇੱਥੇ ਵੱਡਾ ਸਵਾਲ ਇੱਕੋ ਇੱਕ ਹੈ ਕਿ ਟਾਟਾ ਵੱਲੋਂ ਚਲਾਈ ਜਾਂਦੀ ਏਅਰ ਇੰਡੀਆ ਦਾ ਖਸਤਾ ਹਾਲਤ ਦੀ ਕੋਈ ਨਵੀਂ ਤਸਵੀਰ ਅਸੀਂ ਪਹਿਲਾਂ ਤਸਵੀਰਾਂ ਦੇਖੀਆਂ ਨੇ। ਇਹ ਤਸਵੀਰ ਜੋ ਹੈ, ਇਸ ਤਸਵੀਰ ਤਾਂ ਮੰਦਭਾਗੀ ਹੈ ਹੀ, ਪਰ ਸ਼ਿਵਰਾਜ ਸਿੰਘ ਚੌਹਾਨ ਹੋਣ ਜਾਂ ਹੋਰ ਯਾਤਰੀ ਹੋਣ, ਲਗਾਤਾਰ ਸੋਸ਼ਲ ਮੀਡੀਆ ਤੇ ਇਸ ਜੋ ਏਅਰ ਇੰਡੀਆ ਦੇ ਜਹਾਜ਼ ਨੇ, ਉਹਨਾਂ ਦੀ ਖਸਤਾ ਹਾਲਤ, ਉਹਨਾਂ ਦੇ ਸੀਟਾਂ, ਉਹਨਾਂ ਦੇ ਏਸੀ, ਇਸ ਸਭ ਬਾਰੇ ਲਗਾਤਾਰ ਰਿਪੋਰਟ ਹੁੰਦਾ ਰਿਹਾ ਕਿ ਇਹ ਜਹਾਜ਼ ਜੋ ਨੇ ਆਪਣੇ ਤੈਅ ਮਾਨਕਾਂ ਦੇ ਉੱਪਰ ਨਹੀਂ ਚੱਲਦੇ। ਪਰ ਅੱਜ ਜੋ ਹੋਇਆ, ਉਸਨੇ ਸੁਰੱਖਿਆ ਦੇ ਐਂਗਲ ਤੋਂ ਵੱਡਾ ਸਵਾਲ ਖੜਾ ਕਰ ਦਿੱਤਾ ਹੈ ਕਿ ਭਾਰਤ ਦੀ ਸਭ ਤੋਂ ਵੱਡੀ ਏਅਰਲਾਈਨਸ ਏਅਰ ਇੰਡੀਆ, ਜੋ ਕਿ ਟਾਟਾ ਗਰੁੱਪ ਵੱਲੋਂ ਚਲਾਈ ਜਾਂਦੀ ਹੈ, ਉਸ ਦੀ ਸਿਕਿਉਰਿਟੀ ਕੀ ਇੰਨੀ ਕਮਜ਼ੋਰ ਹੈ ਕਿ ਉਹ ਰਨਵੇ ਛੱਡਣ ਤੋਂ ਬਾਅਦ ਇੰਨਾ ਵੱਡਾ ਜਹਾਜ਼, ਜੋ ਕਿ ਏਅਰਲਾਈਨਰ ਹੈ, ਇਸ ਦੇ ਵਿੱਚ ਦੋ ਸੌ ਬਿਆਲੀ ਲੋਕ ਬੈਠੇ ਹੋਏ ਸੀ, ਕਿਸਮਤ ਨਾਲ ਇੱਕ ਜਾਂ ਦੋ ਲੋਕਾਂ ਦੀ ਜਾਨ ਬਚੀ ਹੋਏਗੀ, ਬਾਕੀ ਸਾਰੇ ਇਸ ਦੇ ਵਿੱਚ ਮਾਰੇ ਗਏ ਨੇ। ਮਾਰੇ ਗਏ ਲੋਕਾਂ ਦੇ ਵਿੱਚ ਗੁਜਰਾਤ ਦੇ ਸਾਬਕਾ ਸੀਐਮ ਵਿਜੇ ਰੂਪਾਨੀ, ਵਿਜੇ ਰੂਪਾਨੀ ਉਹੀ ਜੋ ਕਿ ਪੰਜਾਬ ਭਾਜਪਾ ਦੇ ਇੰਚਾਰਜ ਵੀ ਸਨ, ਹੁਣ ਉਹ ਇਸ ਦੁਨੀਆ ਦੇ ਵਿੱਚ ਨਹੀਂ ਰਹੇ। ਇਹ ਉਹਨਾਂ ਦੀ ਆਖਰੀ ਤਸਵੀਰ ਸਾਹਮਣੇ ਆਈ, ਜਿਸ ਦੇ ਵਿੱਚ ਇੱਕ ਪੈਸੇਂਜਰ ਨੇ ਤਸਵੀਰ ਉਹਨਾਂ ਦੀ ਖਿੱਚ ਕੇ ਪੋਸਟ ਕੀਤੀ ਕਿ ਸਾਡੇ ਇਸ ਜਹਾਜ਼ ਦੇ ਵਿੱਚ ਵਿਜੇ ਰੂਪਾਨੀ, ਸਾਬਕਾ ਸੀਐਮ ਗੁਜਰਾਤ, ਵੀ ਸਫ਼ਰ ਕਰ ਰਹੇ ਨੇ। ਪਰ ਇਹ ਆਖਰੀ ਤਸਵੀਰ ਸਾਬਿਤ ਹੋਈ ਹੈ ਵਿਜੇ ਰੂਪਾਨੀ ਹੋਰਾਂ ਦੀ ਤੇ ਨਾਲ ਉਹਨਾਂ ਦੇ ਜੋ ਲੋਕ ਸਫ਼ਰ ਕਰ ਰਹੇ ਸੀ ਉਹਨਾਂ ਦੀ। ਤਾਂ ਸੋਚੋ ਕਿ ਇਹ ਇੰਨਾ ਵੱਡਾ ਹਾਦਸਾ ਜਿਸ ਦੇ ਵਿੱਚ ਸਾਬਕਾ ਸੀਐਮ ਜਾਨ ਗਵਾ ਬੈਠਾ ਤੇ ਇਸ ਦੇ ਨਾਲ ਨਾਲ ਹੀ ਇੱਕ ਸੌ ਉਣਹੱਤਰ ਭਾਰਤੀ, ਤਰਵੰਜਾ ਬ੍ਰਿਟਿਸ਼ ਨਾਗਰਿਕ, ਇੱਕ ਕੈਨੇਡੀਅਨ ਨਾਗਰਿਕ ਤੇ ਤਰਵੰਜਾ ਤੇ ਇਸ ਤੋਂ ਇਲਾਵਾ ਸੱਤ ਪੁਰਤਗਾਲ ਦੇ ਰਹਿਣ ਵਾਲੇ ਲੋਕਾਂ ਨੇ ਆਪਣੀ ਜਾਨ ਗਵਾਈ ਹੈ। ਜਦੋਂ ਇਹ ਘਟਨਾ ਵਾਪਰੀ, ਪੂਰੀ ਦੁਨੀਆ ਦੀ ਮੀਡੀਆ ਨੇ ਇਸ ਨੂੰ ਕਵਰ ਕੀਤਾ। ਇਸ ਦੇ ਵਿੱਚ ਨਿਊਯਾਰਕ ਟਾਈਮਸ ਹੋਵੇ, ਸੀ ਐਨ ਐਨ ਹੋਵੇ, ਬੀ ਬੀ ਸੀ ਹੋਵੇ, ਵਾਸ਼ਿੰਗਟਨ ਪੋਸਟ ਹੋਵੇ, ਇਹਨਾਂ ਸਾਰੀਆਂ ਵੱਡੀਆਂ ਅਖਬਾਰਾਂ ਤੇ ਵੱਡੇ ਜੋ ਅਦਾਰੇ ਨੇ, ਇਹਨਾਂ ਸਭ ਨੇ ਇਸ ਨੂੰ ਰਿਪੋਰਟ ਕਰਨਾ ਸ਼ੁਰੂ ਕਰ ਦਿੱਤਾ। ਖਾਸ ਕਰਕੇ ਯੂਕੇ ਦੇ ਮੀਡੀਆ ਅਦਾਰਿਆਂ ਨੇ ਇਸ ਨੂੰ ਰਿਪੋਰਟ ਇਸ ਕਰਕੇ ਵੀ ਕੀਤਾ ਕਿਉਂਕਿ ਇਹ ਜੋ ਜਹਾਜ਼ ਸੀ, ਇਹ ਜਹਾਜ਼ ਅਹਿਮਦਾਬਾਦ ਤੋਂ ਉਡਾਨ ਭਰ ਕੇ ਸਥਾਨਕ ਸਮੇਂ, ਯੂਕੇ ਦੇ ਸਥਾਨਕ ਸਮੇਂ ਛੇ ਪੰਤਾਲੀ ਤੇ ਗੈਟਵਿਕ ਏਅਰਪੋਰਟ ਤੇ ਲੈਂਡ ਕਰਨਾ ਸੀ। ਗੈਟਵਿਕ ਏਅਰਪੋਰਟ ਤੇ ਉਹਨਾਂ ਲੋਕਾਂ ਦੀ ਹਫੜਾ ਦਫੜੀ ਵੀ ਮਚੀ ਹੋਈ ਹੈ, ਜਿਨ੍ਹਾਂ ਲੋਕਾਂ ਨੇ ਆਪਣੇ ਜੋ ਉਹਨਾਂ ਦੇ ਰਿਸ਼ਤੇਦਾਰ ਸੀ ਉਹਨਾਂ ਦਾ welcome ਕਰਨਾ ਸੀ, ਜੋ ਇੰਡੀਆ ਤੋਂ ਲੰਡਨ ਦੇ ਗੈਟਵਿਕ ਏਅਰਪੋਰਟ ਤੇ ਉਤਰਨ ਵਾਲੇ ਸੀ। ਪਰ ਉਹ ਹੁਣ ਮੰਦਭਾਗੀ ਘਟਨਾ ਤੋਂ ਬਾਅਦ ਉਹਨਾਂ ਦਾ ਇੰਤਜ਼ਾਰ ਸਦੀਵੀ ਹੋ ਗਿਆ, ਕਿਉਂਕਿ ਉਹਨਾਂ ਦੇ ਪਿਆਰੇ ਹੁਣ ਵਾਪਸ ਕਦੇ ਨਹੀਂ ਪਰਤਣਗੇ। ਇਹ ਤਸਵੀਰ ਤੁਸੀਂ ਇੱਕ ਹੋਰ ਦੇਖ ਰਹੇ ਹੋ। ਇਹ ਤਸਵੀਰ ਹੈ ਜਦੋਂ ਇਹ ਕ੍ਰੈਸ਼ ਹੋਇਆ, ਉਸ ਦਾ ਜੋ ਜਹਾਜ਼ ਦੀ ਟੇਲ ਹੈ, ਜਹਾਜ਼ ਦੀ ਟੇਲ ਇੱਕ ਬਿਲਡਿੰਗ ਦੇ ਉੱਪਰ ਜਾ ਕੇ ਫਸ ਗਈ, ਬਾਕੀ ਜਹਾਜ਼ ਕ੍ਰੈਸ਼ ਹੋ ਗਿਆ। ਇਸ ਟੇਲ ਦੇ ਵਿੱਚ ਜੋ ਲੋਕ ਸ਼ਾਇਦ ਰਹੇ ਹੋਣਗੇ ਉਹ ਬਚੇ ਨੇ। ਜਿਨ੍ਹਾਂ ਬੱਚੇ ਦੀ ਅਸੀਂ ਗੱਲ ਕਰ ਰਹੇ, ਸ਼ਾਇਦ ਹੋ ਸਕਦਾ, ਇਹ ਟੈਕਨੀਕਲ ਗੱਲ ਹੈ, ਪਰ ਸ਼ਾਇਦ ਹੋ ਸਕਦਾ ਕਿ ਉਹ ਇਸ ਵਾਲੇ ਪਾਸੇ ਰਹੇ ਹੋਣ ਜਿਨ੍ਹਾਂ ਨੂੰ ਬਚਾ ਲਿਆ ਗਿਆ। ਪਰ ਇਸ ਦੇ ਵਿੱਚ ਜੋ ਬਾਰਾਂ ਕਰੂ ਮੈਂਬਰ ਤੇ ਬਾਕੀ ਜੋ ਯਾਤਰੀ ਸੀ ਉਹ ਹੁਣ ਨਹੀਂ ਰਹੇ। ਇਹ ਤਸਵੀਰਾਂ ਬੇਹੱਦ ਡਰਾਉਣੀਆਂ ਨੇ, ਕਈ ਦਿਨਾਂ ਤੱਕ ਇਹਨਾਂ ਤਸਵੀਰਾਂ ਦੀ ਚਰਚਾ ਰਹੇਗੀ। ਅਸੀਂ ਤੁਹਾਨੂੰ ਮੁੜ ਕੇ ਦਿਖਾ ਦਈਏ ਉਹ ਤਸਵੀਰ, ਜਿਸ ਤਸਵੀਰ ਆਖਰੀ ਵਾਰ ਇਸ ਤਸਵੀਰ ਨੂੰ ਦੇਖਿਆ ਗਿਆ। ਇਸ ਰਨਵੇ ਤੋਂ ਇਸ ਜਹਾਜ਼ ਨੂੰ ਆਖਰੀ ਵਾਰ ਦੇਖਿਆ ਗਿਆ ਸੀਸੀਟੀਵੀ ਦੀ ਨਜ਼ਰ ਦੇ ਵਿੱਚ ਜਦੋਂ ਇਹ ਉੱਥੋਂ ਉੱਡਿਆ। ਤੁਸੀਂ ਅਸਮਾਨ ਦੇ ਵਿੱਚ ਦੇਖ ਰਹੇ ਹੋ ਕਿ ਅਕਸਰ ਹੁੰਦਾ ਇਹ ਹੈ ਕਿ ਜਹਾਜ਼ ਜਦੋਂ ਟੇਕ ਆਫ ਕਰਦਾ ਹੈ ਤਾਂ ਉਹ ਉਚਾਈ ਵੱਲ ਜਾਂਦਾ ਹੈ, ਪਰ ਇਹ ਹੇਠਾਂ ਵੱਲ ਗਿਆ। ਇਸ ਤੋਂ ਬਾਅਦ ਹੀ ਹੋਇਆ ਕਿ ਅਨਹੋਣੀ ਹੋ ਗਈ। ਅਨਹੋਣੀ ਇਸ ਤਰ੍ਹਾਂ, ਜਿਵੇਂ ਹੀ ਅੱਖਾਂ ਤੋਂ ਇਹ ਪਰੇ ਹੋਇਆ ਤੇ ਅੱਖਾਂ ਦੇ ਸਾਹਮਣੇ ਜੋ ਤਸਵੀਰ ਬਣੀ, ਉਹ ਤਸਵੀਰ ਇਦਾਂ ਲੱਗਿਆ ਜਿਵੇਂ ਉੱਨੀ ਸੌ ਚਾਲੀ ਦੇ ਦਹਾਕੇ ਦੇ ਵਿੱਚ ਅਮਰੀਕਾ ਨੇ ਜਾਪਾਨ ਦੇ ਸ਼ਹਿਰਾਂ ਦੇ ਉੱਪਰ ਨਿਊਕਲੀਅਰ ਬਲਾਸਟ ਕੀਤਾ ਸੀ, ਕੁਝ ਉਸ ਤਰ੍ਹਾਂ ਦੀ ਤਸਵੀਰ, ਉਸ ਤਰ੍ਹਾਂ ਦਾ ਗਰੁੱਪ।